ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਦੇਸ਼ ਦਾ 2025 ਦਾ ਬਜਟ ਅੱਜ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਵੱਲੋਂ ਸੰਸਦ ਵਿੱਚ ਕੀਤਾ ਗਿਆ ਪੇਸ਼। ਆਮ ਆਦਮੀ ਦੀ ਝੋਲੀ ਵਿੱਚ ਆਈਆਂ ਕਈ ਸੌਗਾਤਾਂ, ਮੋਬਾਈਲ ਫੋਨ ਤੋਂ LCD ਲੈਣਾ ਹੁਣ ਹੋਵੇਗਾ ਹੋਰ ਸਸਤਾ। 12 ਲੱਖ ਸਾਲਾਨਾ ਆਮਦਨ ਵਾਲਿਆਂ ਨੂੰ ਹੁਣ ਨਹੀਂ ਭਰਨਾ ਪਵੇਗਾ ਕੋਈ ਵੀ ਟੈਕਸ। ਹੋਰ ਕਈ ਵੱਡੀਆਂ ਸੌਗਾਤਾਂ ਆਮ ਆਦਮੀ ਦੇ ਵਿੱਚ ਝੋਲੀ ਵਿੱਚ ਆਈਆਂ, ਨਾਲ ਹੀ ਕਿਸਾਨਾਂ ਲਈ ਕੀਤੇ ਗਏ ਵੱਡੇ ਐਲਾਨ। 2025 ਦਾ ਬਜਟ ਐਲਾਨੇ ਜਾਣ ਤੋਂ ਬਾਅਦ Narendera Modi ਦਾ ਆਇਆ ਵੱਡਾ ਬਿਆਨ, ਕਿਹਾ ਕਿਸਾਨਾਂ, ਨੌਜਵਾਨਾਂ ਤੇ ਮਹਿਲਾਵਾਂ ਦਾ ਇੱਛਾਵਾਂ ਵਾਲਾ ਪ੍ਰਗਟ, ਕਿਸਾਨਾਂ ਨੂੰ ਮਿਲੇਗੀ ਹੋਰ ਮਜ਼ਬੂਤੀ, ਕਿਸਾਨ ਬਣਨਗੇ ਆਤਮ ਨਿਰਭਰ ਤੇ ਭਾਰਤ ਦਾ ਇਨਫਰਾਸਟ੍ਰਕਚਰ ਹੋਵੇਗਾ ਹੋਰ ਮਜ਼ਬੂਤ। ਅਮਰੀਕਾ ਦੇ ਵਿੱਚ ਇੱਕ ਵਾਰ ਫਿਰ ਐਰੋਪਲੇਨ ਕ੍ਰੈਸ਼ ਦੀ ਘਟਨਾ ਆਈ ਸਾਹਮਣੇ। ਅਮਰੀਕਾ ਦੇ ਫਿਲਾਡੈਲਫੀਆ ਦੇ ਵਿੱਚ ਛੋਟਾ ਜਹਾਜ਼ ਹੋਇਆ ਹਾਦਸਾ ਗ੍ਰਸਤ, ਮੌਕੇ ਤੇ ਚਾਰ ਲੋਕਾਂ ਦੀ ਹੋਈ ਮੌਤ। ਤਸਵੀਰਾਂ ਆਈਆਂ ਸਾਹਮਣੇ, ਰਿਹਾਇਸ਼ੀ ਇਲਾਕੇ ਵਿੱਚ ਡਿੱਗ ਜਾਂਦਾ ਜਹਾਜ਼ ਤੇ ਮੱਚ ਜਾਂਦੇ ਨੇ ਅੱਗ ਦੇ ਭਾਂਬੜ। 2025 ਦਾ ਬਜਟ ਐਲਾਨੇ ਜਾਣ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ CM Bhagwant ਮਾਨ ਤੇ ਕੇਜਰੀਵਾਲ ਦਾ ਆਇਆ ਵੱਡਾ ਬਿਆਨ, ਕਿਹਾ ਪੰਜਾਬ ਦੀ ਝੋਲੀ ਵਿੱਚ ਨਹੀਂ ਆਈ ਕੋਈ ਸੌਗਾਤ, ਪੰਜਾਬ ਦੇ ਕਿਸਾਨਾਂ ਤੇ ਨੌਜਵਾਨਾਂ ਨੂੰ ਕੀਤਾ ਗਿਆ ਅਣਦੇਖਾ, ਕਿਸਾਨਾਂ ਦੀ ਨਾ ਤੇ MSP ਦੀ ਕੀਤੀ ਗਈ ਗੱਲ ਤੇ ਨਾ ਹੀ ਪੰਜਾਬ ਨੂੰ ਕੋਈ ਇੰਡਸਟਰੀਅਲ ਪੈਕੇਜ ਦਿੱਤਾ ਗਿਆ। ਪ੍ਰਸਿੱਧ ਰਾਗੀ ਹਰਜਿੰਦਰ ਸਿੰਘ ਧਾਮੀ ਨੂੰ ਬੀਤੇ ਦਿਨ ਪਦਮ ਸ਼੍ਰੀ ਲਿਸਟ ਵਿੱਚ ਦਿੱਤਾ ਗਿਆ ਨਾਮ ਤੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਉੱਥੇ ਹੀ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਉਹਨਾਂ ਨੂੰ ਕੀਤਾ ਗਿਆ ਵਿਸ਼ੇਸ਼ ਸਨਮਾਨ। ਅੰਮ੍ਰਿਤਸਰ ਤੋਂ ਇੱਕ ਸ਼ਰਮਨਾਕ ਘਟਨਾ ਆਈ ਸਾਹਮਣੇ, ਜਿੱਥੇ ਪੁਲਿਸ ਮੁਲਾਜ਼ਮ ਪਤੀ ਵੱਲੋਂ ਆਪਣੀ ਪਤਨੀ ਤੇ ਤੇਜ਼ ਹਥਿਆਰਾਂ ਦੇ ਨਾਲ ਕੀਤਾ ਗਿਆ ਹਮਲਾ, ਕੀਤੇ ਗਏ ਕਈ ਵਾਰ, ਉਸ ਨੂੰ ਕੀਤਾ ਗਿਆ ਲਹੂ ਲੁਹਾਨ ਤੇ ਹੁਣ ਤਸਵੀਰਾਂ ਵੀ ਆਈਆਂ ਸਾਹਮਣੇ। ਉੱਥੇ ਪੁਲਿਸ ਵੀ ਨਹੀਂ ਕਰ ਰਹੀ ਹੈ ਹੁਣ ਇਸ ਮਾਮਲੇ ਦੀ ਜਾਂਚ। ਪੰਜਾਬ ਦੇ ਵਿੱਚ ਮੌਸਮ ਨੇ ਇੱਕ ਵਾਰ ਲਈ ਕਰਵਟ, ਅੱਜ ਪੰਜਾਬ ਦੇ ਕਈ ਇਲਾਕਿਆਂ 'ਚ ਧੁੰਦ ਦੇਖਣ ਨੂੰ ਮਿਲੀ ਤੇ ਵਿਜ਼ਿਬਿਲਟੀ ਤੇ ਵੀ ਪਿਆ ਫਰਕ। ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਕਈ ਹਲਕਿਆਂ 'ਚ ਦਰਮਿਆਨੀ ਤੋਂ ਹਲਕੀ ਬਾਰਿਸ਼ ਹੋਣ ਦੀ ਜਤਾਈ ਗਈ ਸੰਭਾਵਨਾ। ਇਸੇ ਤਰ੍ਹਾਂ ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।